ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਚਹਿਲ। ਚਹਿਲ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਫਰੀਦਕੋਟ ਵਾਲੇ ਪਾਸਿਓਂ ਆ ਕੇ ਚਹਿਲ ਪਿੰਡ ਦੇ ਵਿੱਚ ਐਂਟਰੀ ਕਰਕੇ ਤੇ ਚਹਿਲ ਪਿੰਡ ਤੋਂ ਜਿਹੜੀ ਸੜਕ ਭਾਣੇ ਨੂੰ, ਚਮੇਲੀ ਨੂੰ, ਨੰਗਲ ਨੂੰ ਗਾਂਹ ਲੰਘਦੀ ਆ, ਜਦੋਂ ਤੁਸੀਂ ਚਹਿਲ ਪਿੰਡ ਤੋਂ ਉਹ ਸੜਕਾਂ ਨੂੰ ਫੜੋਗੇ ਮਿੱਤਰੋ, ਭਾਣੇ ਵਾਲੇ ਪਾਸੇ ਨੂੰ ਵਧੋਗੇ, ਦੂਰੀ ਤੈਅ ਕਰੋਗੇ ਤਾਂ ਬਸ ਤੁਹਾਨੂੰ ਉੱਤੇ ਚੁਰਸਤੇ ਦੇ ਉੱਤੇ ਚੱਕੀ ਮਿਲੂਗੀ ਤੇ ਚੱਕੀ ਵਾਲੇ ਵੀਰ ਕੇ ਘਰੇ ਇਸ ਟਾਈਮ ਮੈਂ ਮੌਜੂਦ ਆ। ਤੋਕੜ ਗੱਬਣ ਟੌਪ ਦੀ ਚੈੱਕ ਪਾਸ ਗਾਂ ਦਿਖਾਉਣੀ ਆ ਤੁਹਾਨੂੰ, ਚੈੱਕ ਪਾਸ ਗਾਂ ਦਿਖਾਉਣੀ ਆ ਤੁਹਾਨੂੰ ਮਿੱਤਰੋ, ਪੂਰੀ ਟੌਪ। ਕੱਦ ਵਾਲੇ ਪੱਖ ਤੋਂ, ਮਜ਼ਬੂਤੀ ਵਾਲੇ ਪੱਖ ਤੋਂ, ਵੇਲ ਵਾਲੇ ਪੱਖ ਤੋਂ ਬਾ ਕਮਾਲ ਆ। ਜੇ ਤੁਸੀਂ ਵੱਛੀ ਲੈ ਕੇ ਸਾਂਭਣ ਬਾਰੇ ਸੋਚਦੇ ਆ ਤਾਂ ਫਿਰ 1 ਮਿੰਟ ਰੁਕ ਜਾਓ, ਵੀਡੀਓ ਨੂੰ ਦੇਖ ਲਓ ਵੀ ਤੁਹਾਡੇ ਲਈ ਕੀ ਤੋਹਫਾ ਹੋਣ ਵਾਲਾ। ਅੱਜ ਆਪਾਂ ਬਾਜ਼ਾਰ ਦੇ ਵਿੱਚੋਂ ਅਕਸਰ ਵੱਛੀ ਖਰੀਦਣ ਦੇ ਲਈ ਜਾਂਦੇ ਆ, ਜਿਹੜੀ ਬਣਨ ਦੇ ਨੇੜੇ ਤੇੜੇ ਆ, ਬਰੀਡ ਵਾਲੀ ਆ, ਜਾਤ ਵਾਲੀ ਵੱਛੀ ਆਪਾਂ ਨੂੰ ਘੱਟ ਤੋਂ ਘੱਟ ਵੀ 25, 30, 35 ਦੇ ਘਰਾਂ ਦੇ ਵਿੱਚ ਮਿਲਦੀ ਆ। ਪਰ ਇਹ ਵੈੜ ਜਿਹੜੀ ਤੁਹਾਨੂੰ ਵਿਖਾਉਣੀ ਆ ਮਿੱਤਰੋ, ਇਹ ਵੈੜ ਵੀ ਇੱਕ ਵੱਛੀਆਂ ਦੇ ਸੁਪਨੇ ਨੂੰ ਪੂਰਾ ਕਰੂਗੀ। ਗੱਬਣ ਚੈੱਕ ਪਾਸ ਆ, ਕਿੰਨੇ ਚਿਰ ਦੀ ਗੱਬਣ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਵੀਰੇ ਨੂੰ, ਕਰਦੇ ਆ ਗੱਲਬਾਤ ਵੀਰੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਬਾਈ, ਸਭ ਠੀਕ ਹੈ ਬਾਈ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ। ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਬਾਈ ਨਾਮ ਗੁਰਵਿੰਦਰ ਸਿੰਘ, ਸਨ ਆਫ ਕੇਵਲ ਸਿੰਘ ਬਾਈ, ਚੱਕੀ ਵਾਲਿਆਂ ਦੇ ਪਿੰਡ।
ਜੀ ਸਨੋ ਬਾਈ, ਚੱਕੀ ਦੇ ਵਾਲੇ ਘਰੇ ਹਨਾ ਬਸ? ਠੀਕ ਆ ਬਾਈ। ਅੱਛਾ ਵੱਡੇ ਵੀਰੇ, ਜਿਹੜੀ ਆਪਾਂ ਵੈੜ ਵੇਚਣੀ ਆ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਬਾਈ 2.75 ਮਹੀਨੇ ਦੀ ਗੱਭਣ, ਚੈੱਕ ਪਾਸ।
2.75 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਹੁਣ ਜਿਹੜਾ ਦੁੱਧ ਕਿੰਨਾ ਦਿੰਦੀ ਆ ਹੁਣ?
ਦੁੱਧ ਬਾਈ ਇਹਦੇ ਥੱਲੇ ਥੋੜਾ, ਕਨਸੀਵ ਇਹਨੇ ਲੇਟ ਕੀਤਾ, ਦੁੱਧ ਇਹਦੇ ਥੱਲੇ ਹੈਗਾ 4 ਕਿਲੋ, ਆਪਾਂ ਝੂਠ ਮਾਰ ਕੇ ਨਹੀਂ ਦੇਣੀ।
ਠੀਕ ਆ, ਬਸ ਤੇ ਮਤਲਬ ਥਣ ਪਾਸ ਕਰਾਉਂਦੀ ਆ।
ਥਾਣ ਪਾਸ ਕਰਾਉਂਦੀ ਹੈ।
ਕਨਸੀਬ ਮੰਨ ਲਾ ਵੀ ਜਿਹੜੀ ਗੱਭਣ ਆ, ਇਹ ਰਿਪੀਟ ਰਿਪੂਟ 'ਚ ਚੱਲ ਕੇ ਹੋਈ ਆ ਹਨਾ।
ਹਾਂ, ਰਿਪੀਟ ਹੋ ਗਈ ਵੀਰੇ।
ਕਈ ਵਾਰੀ ਘਾਟਾ ਘੂਟਾ ਆ ਜਾਂਦੀਆਂ ਪਸ਼ੂ ਦੇ। ਅੱਛਾ ਦੁੱਧ ਸੂਆ ਕਿੰਨਵਾਂ ਸੂਗੀ ਐਤਕੀ ਇਹ?
ਬਾਈ ਸੂਆ ਇਹ ਦੂਜਾ ਸੂਗੀ ਬਾਈ।
ਦੂਜਾ ਸੂਆ ਸੂਗੀ। ਇਹ ਕਿੰਨੇ ਚਿਰ ਦੀ ਰਿਪੀਟ ਲੈ ਗਈ, ਸਾਲ ਦੀ ਕਿ ਬਾਹਰ ਲੈ ਗਈ ਸੀ?
ਇਹ ਬਈ ਸਾਲ ਤੋਂ ਬਾਹਰ ਲੈ ਗਈ ਸੀ।
ਸਾਲ ਤੋਂ ਬਾਹਰ ਲੈ ਗਈ। ਹੁਣ ਵੀਰੇ ਥਣ ਪਾਸ ਓਕੇ ਆ ਜਾਵਾ ਉਵੇਂ?
ਓਕੇ ਬਈ, ਥਣਾਂ ਦੀ ਆਪਣੀ ਗਾਰੰਟੀ ਹੋਊਗੀ ਬਾਈ।
ਠੀਕ ਆ ਵੀਰੇ। ਤੇ ਦੂਜੀ ਗੱਲ ਇਹ ਆ ਵੀ ਮੰਨ ਲਾ ਇਹਨੇ ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ ਸੀ?
ਪਹਿਲਾਂ ਨੇ ਬਈ 30 ਪਲੱਸ ਦਿੱਤਾ ਇਹਨੇ।
30 ਪਲੱਸ ਚੱਲੀ ਹੋਈ ਹੈ।
ਹਾਂ, ਬਹੁਤ ਬਈ ਯਾਰ।
ਲਿਬਾਸ ਲਬੂਸ ਹੀ ਬਹੁਤ ਡਬਲਾ ਕਰਦਾ ਹਨਾ। ਅੱਜ ਵੀਰੇ ਕਿ ਜੇ ਕਿਸੇ ਨੇ ਸਾਂਭਣੀ ਆ, ਅੱਜ ਤੋਂ ਦੁੱਧ ਤਾਂ ਇੱਕ ਪਾਸੇ ਛੱਡ ਦੇ ਜਾਂਦਾ ਬਸ।
ਹਾਂ, ਦੁੱਧ ਛੱਡ ਦੇ ਵੀਰੇ, ਕੱਦ ਵੇਖ ਤੂੰ ਮੇਰਾ ਨਾ 5 ਫੁੱਟ 11 ਇੰਚ ਕੱਦ ਆ, ਮੇਰੇ ਮੋਢੇ ਦੇ ਬਰਾਬਰ ਆਉਂਦੀ
ਹਾਂ ਹੂੰ ਹੂੰ ਆਉਂਦੀ ਆ, ਕੋਈ ਸ਼ੱਕ ਨਹੀਂ। ਲੰਮੀ ਵੇਲ ਵੀ ਬਹੁਤ ਆ ਯਾਰ, 7 ਫੁੱਟ ਤਾਂ ਲੰਮੀ ਮੈਣਾ ਹਿਸਾਬ ਦਾ, 7.5 ਵੇਲ ਵੀ ਹੋਊਗੀ ਯਾਰ ਬਾਈ ਹਨਾ।
ਬਈ। ਐਡੀ ਗਾਂ ਘਰ ਘਰ ਵਰਗੀ ਹੋਊਗੀ ਬਈ, ਹੋਊਗੀ। ਹਾਂ ਵੀਰੇ।
ਅੱਛਾ ਵੀਰੇ, ਇਹਦਾ ਫਿਰ ਦੇਣ ਲੈਣ ਵਾਲਾ ਰੇਟ ਕੀ ਰਹੂਗਾ ਯਾਰ?
ਬਾਈ ਇਹ ਯੈਸ ਨੂੰ 45,000 ਦੀ ਦੇ ਦਾਂਗੇ ਆਪਾਂ ਬਾਈ।
45,000 ਦੀ ਜਿਸ ਨੂੰ ਹੀ ਆ।
ਹਾਂ, ਵੱਛੀਆਂ ਵਾਲਾ ਭਾਈ ਆ, ਗੱਭਣ ਚੈੱਕ ਪਾਸ ਆਪਦੀ ਅਗਲਾ ਤਸੱਲੀ ਕਰਾ ਕੇ ਲੈ ਕੇ ਜਾਵੇ
ਹਾਂ ਬਿਲਕੁਲ ਸਿਆਣੀ ਗੱਲ, ਇੱਥੋਂ ਕਰਵਾ ਦੀ, ਘਰੋਂ ਬਾਹਰ ਦੀ ਕੋਈ ਗਰੰਟੀ ਨਹੀਂ।
ਨਾ। ਹਾਂ, ਥਣਾਂ ਦੀ ਜਿਹੜੀ ਗੱਲ ਆ ਉਹ ਹੈਗੀ ਆ, ਜੇ ਆਪਾਂ ਨੂੰ ਕੋਈ ਬੰਦਾ ਤਿਆਰ ਕਰਕੇ ਵੀ ਦਊਗਾ, ਅੱਜ 45 ਦੀ ਦੇਵਾਂਗੇ ਆਪਾਂ, ਲੱਖ ਰੁਪਈਏ ਦੀ ਸਾਈ ਵੀ ਕਰ ਲਾਂਗੇ ਅਗਲੇ ਨੂੰ,
ਠੀਕ ਹੈ, ਹਾਂ ਠੀਕ ਹੈ ਜੀ, ਠੀਕ ਹੈ ਜੀ। ਮਾੜਾ ਤਿਆਰ ਹੋਈ ਆਪਾਂ ਲੱਖ ਰੁਪਈਏ ਦੀ ਗਾਂ ਲੈ ਲਾਂਗੇ।
ਲੈ ਲਾਂਗੇ ਲੱਖ ਰੁਪਈਏ, ਪਰ ਲੱਖ ਰੁਪਈਏ ਮੁੜ ਕੇ ਅਗਲੇ ਨੇ ਐਡੀ ਗਾਂ ਦੇਣੀ ਨਹੀਂ।
ਠੀਕ ਆ ਵੇਲਾ ਬਾਈ, ਨਹੀਂ ਦੇਣੀ ਭਲੀ ਪੁਲੀ ਰਵੇ ਹਨਾ।
ਹਾਂ ਹਾਂ,
ਸਹੀ ਗੱਲ ਆ ਬਾਈ ਤੇਰੀ। ਅੱਛਾ ਵੀਰ, ਜਿਹੜਾ ਮੰਨ ਲਾ ਜਿਵੇਂ ਤੋਕੜਾ ਗੱਭਣਾ ਲੈ ਕੇ ਜਿਹੜਾ ਜਾਨਵਰ ਤਿਆਰ ਕਰਦਾ ਉਹਦੇ ਲਈ ਫਾਇਦੇਮੰਦ ਚੀਜ਼ ਆ।
ਬਹੁਤ ਬਈ ਯਾਰ।
ਬਾਕੀ ਵੱਡੀ ਗੱਲ ਇਹ ਹੋ ਗਈ ਵੀ ਰੁੱਤ ਬਹੁਤ ਚੰਗੀ ਜੇ ਤਿਆਰ ਹੋਣਾ ਇਹਨੇ।
ਮੇਰੀ ਗੱਲ ਬਾਈ, ਜਿਹਦੇ ਤਾਂ ਬੈਂਕ 'ਚ ਪਏ ਉਹਦੇ ਡਬਲ ਨਹੀਂ ਹੋਣੇ, ਇਹ ਡਬਲ ਕਰੂਗੀ ਕਰਮਾਂ ਵਾਲੀ।
ਕਰੂਗੀ ਬਾਈ ਇਹਨੇ ਬਾਈ, ਮਤਲਬ ਤਿਆਰੀ ਬੜੇ ਜ਼ਬਰਦਸਤ ਟਾਈਮ ਤੇ ਕਰਨੀ ਆ।
ਬਹੁਤ ਅਕਤੂਬਰ 'ਚ ਵੀਰੇ,
ਹਾਂ, ਉਦੋਂ ਹਾਲ ਚਾਲ ਪੂਰੀ ਹੁੰਦੀ ਹੈ ਗਾਈਆਂ ਦੀ ਹਨਾ।
ਪੂਰੇ ਅਕਤੂਬਰ 'ਚ, ਚੜੇ ਅਕਤੂਬਰ ਇਹਨੇ ਪੂਰਾ ਬਣ ਜਾਣਾ ਵੀਰੇ।
ਠੀਕ ਆ ਬਾਈ, 45,000 ਚੋਂ ਮਾਣ ਤਾਣ ਕਰ ਦੇਂਗੇ ਥੋੜਾ ਬਹੁਤਾ।
ਕਰ ਦਾਂਗੇ ਬਾਈ, ਤੋਰ
ਕੱਢੀ ਬਾਹਰ ਨੂੰ ਤੋਰੀ ਵੀਰੇ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਕਨਸੀਵ ਜਿਹੜਾ ਇਹਨੇ ਲੇਟ ਕੀਤਾ ਸੀ, ਘੱਟ ਤੋਂ ਘੱਟ 2 ਤੋਂ 2.5 ਸਾਲ ਦਾ ਸੂਆ ਲੈ ਗਈ ਇਹ ਕਰਮਾਂ ਵਾਲੀ। ਉਸ ਤੋਂ ਬਾਅਦ ਹੁਣ ਇਹ ਗੱਭਣ ਹੋਈ ਹੈ ਮਿੱਤਰੋ। ਜੇ ਗੱਭਣ ਕਿੰਨੇ ਚਿਰ ਦੀ ਦੱਸਿਆ ਸੀ ਵੀਰੇ?
2.75 ਮਹੀਨਿਆਂ ਦੀ ਵੀਰੇ।
2.75 ਮਹੀਨਿਆਂ ਦੀ ਇਹ ਗੱਭਣ। ਲਵਾਸ ਲਵੂਸ ਬੈਠ ਦਾ ਕੱਦ ਕੁੱਦ ਵੇਖੋ ਕਿਹੜਾ ਦੀ ਤੁਸੀਂ ਮਿੱਤਰੋ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਵੀ ਤੁਹਾਨੂੰ ਕੋਲੇ ਆ ਕੇ ਇਹ ਚੀਜ਼ ਪਤਾ ਵੀ ਲੱਗੂਗੀ ਵਾਕਿਆ ਹੀ ਗਾਂ ਦਾ ਕੱਦ ਹੈਗਾ ਵਾ। ਵੇਖੋ ਕਿਹੜਾ ਦੀ ਵੇਲ ਵਾਲੇ ਪੱਖ ਤੋਂ, ਮਜ਼ਬੂਤੀ ਵਾਲੇ ਪੱਖ ਤੋਂ ਗਾਂ ਕਮਾਲ ਆ ਯਾਰ ਮਿੱਤਰੋ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਵੇਖੋ ਪ੍ਰੋਪਰ ਕੱਦ ਹੋਣੇ ਦਾ ਤੁਹਾਨੂੰ ਮੈਂ ਜ਼ੂਮਿੰਗ ਤੋਂ ਹਟਾ ਕੇ ਵੀ ਵਿਖਾਤਾ, ਇਹਦਾ ਪ੍ਰੋਪਰ ਕੱਦ ਆ। ਬਣਦੀ ਵੀਰੇ ਫੇਰ ਪਿਆਰੀ ਦੇਖੋ ਕਿਹੜਾ ਦੀ ਮਿੱਤਰੋ। ਨਹੀਂ ਠੀਕ ਆ ਬਾਈ, ਹਰ ਪੱਖ ਤੋਂ ਯਾਰ ਕੋਕੇ ਜੜਦੀ ਆ ਕਰਮ ਵਾਲੀ। ਜਿਹੜੇ ਭਰਾ ਤੋਕੜ ਗੱਭਣ ਲੈ ਕੇ ਸਾਂਭਦੇ ਆ ਨਾ, ਉਹਨਾਂ ਦੇ ਲਈ ਤੋਹਫਾ ਵੀਡੀਓ ਆ, ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆ ਕੇ ਹੁਣ ਇਹਦਾ ਥਣ ਚੈੱਕ ਕਰੋ ਵੇਖੋ।
ਬਈ ਕੋਈ ਮੇਰੀ ਗੱਲ ਸੁਣ, ਕੋਈ ਅਗਲਾ ਕਹਿੰਦਾ ਕਾਣੂ ਘੋਰਾ ਲੇਵੇ ਚ ਕਾਣੂ ਨਹੀਂ ਗਾ।
ਹੁਣ ਵੀਰੇ ਫਿਰ ਇਹ ਤੂੰ ਟੂਪਾਂ ਦੇ ਡਰਾਈ ਕਰਦਾ ਪਿਆ ਇਹਨੂੰ?
ਹਾਂ, ਡਰਾਈ ਕਰ ਦਾਂਗੇ ਵੀਰੇ। ਅਗਲਾ ਜੇ ਥਣ ਪਾਸ ਕਰ ਲਿਆ ਆਪਦੇ, ਜੇ ਅਗਲਾ ਕਹੂਗਾ ਟੂਪਾਂ ਭਰ ਕੇ ਲੈਣੀ, ਆਪਾਂ ਟੂਪਾਂ ਜਿਹੜੀ ਕੰਪਨੀ ਦੀਆਂ ਕਹੂ ਅਗਲਾ, ਆਪਾਂ ਉਹਨੂੰ ਭਰ ਕੇ ਦੇਵਾਂਗੇ।
ਹਾਂ ਠੀਕ ਆ ਵੀ ਟੂਪਾ ਵੀ ਭਰ ਦਿਆਂਗੇ। ਵੀ ਮੈਂ ਤਾਂ ਨਾ ਇਹ ਆ ਵੀ ਹੁਣ ਇਹਨੂੰ ਸਾਥ ਹੀ ਚੱਲਣ ਦੇ, ਇਹਨੂੰ ਗੱਭਣ ਦੇ ਤੌਰ ਤੇ ਸਾਂਭੇ ਜੇ ਤਿਆਰੀ ਕਰਾਉਣੀ ਆ ਹਨਾ।
ਹਾਂ ਵੀਰੇ, ਗੱਭਣ ਤੌਰ ਤੇ ਬਈ ਵੱਛੀ ਕੋਈ ਲੈਣ ਜਾਂਦਾ ਚੰਗੀ, ਐਡੇ ਕੱਦ ਕਾਠ ਵਾਲੀ, ਪਹਿਲੀ ਗੱਲ ਤਾਂ ਵੱਛੀ ਮਿਲਦੀ ਨਹੀਂ।
ਨਹੀਂ ਮਿਲਦੀ 30,000 ਤੋਂ ਘੱਟ ਤਾਂ ਮਿਲਦੀ ਨਹੀਂ ਨਾ ਚੰਗੀ।
ਇਹ ਆਪਾਂ 45,000 ਚ ਮਾਨ ਤਾਨ ਕਰ ਦਾਂਗੇ ਅਗਲੇ ਦਾ।
ਬਸ ਠੀਕ ਆ ਬਈ, ਓਕੇ। ਨਹੀਂ ਤੇਰਾ ਰੇਟ ਵੀ ਠੀਕ ਆ ਵੀਰੇ, ਐਵੇਂ ਮੈਂ ਕਹਾਂ ਲੈਣੀ ਨਾ ਲੈਣੀ ਉਹਦਾ ਹੈਗੀ ਆਪਦੀ ਮਰਜ਼ੀ ਬਾਈ ਕਰਨੀ, ਪਰ ਜੇ ਹੁਣ ਮੇਰੇ ਵਾਂਗੂ ਕੋਈ ਜਿਹਨੇ ਲੈਣੀ ਨਾ ਹੋਈ ਤੇ ਨਖਰੇ ਕਰੀ ਜਾਵੇ, ਉਹ ਗੱਲ ਵੱਖਰੀ ਆ।
ਹਾਂ ਬਈ,
ਪੁੱਤ ਮੂੰਹ ਕਰ ਇਹਨੂੰ ਓਏ ਲੱਡੀ।
ਪਤਾ ਫੇਸ ਫੂਸ ਬਹੁਤ ਚੰਗਾ ਹੈ ਵੀਰੇ ਵੱਛੀ ਦਾ।
ਨਹੀਂ ਠੀਕ ਆ ਬਈ, ਹਰ ਪੱਖ ਤੋਂ ਓਕੇ ਆ ਯਾਰ, ਕਹਿਣ ਦੀ ਭਾਵ ਇਹ ਆ।
ਹਾਂ ਵੀਰੇ,
ਅੱਛਾ ਵੀਰੇ, ਨੰਬਰ ਕਿੰਨਾ ਬਾਈ?
ਨੰਬਰ ਵੀਰੇ 77107 28203, 77107 28203।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਵੀਰੇ ਦੇ ਨਾਲ ਗੱਲਬਾਤ, ਤੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਚਹਿਲਾ ਤੇ ਜ਼ਿਲ੍ਹਾ ਫਰੀਦਕੋਟ।